ईद उल फितर ਦੇ ਇਸ ਮੁਬਾਰਕ ਮੌਕੇ ਤੇ ਬਹੁਤ ਹੀ ਭਾਰੀ ਗਿਣਤੀ ਦੇ ਵਿੱਚ ਅੱਜ ਨਮਾਜ਼ ਅਦਾ ਕਰਨਾ ਹੈ ਮੇਰੇ ਮਲੇ ਕੋਲੇ ਦੇ ਕਸਬੇ ਦੇ ਆਣ ਵਾਲੇ ਪਿੰਡਾਂ ਦੇ ਭਰਾਵੋ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਈਦ ਦੀਆਂ ਬਹੁਤ-ਬਹੁਤ ਮੁਬਾਰਕਾਂ ਔਰ ਈਦ ਇੱਕ ਦੂਜੇ ਨੂੰ ਗਲੇ ਮਿਲਣ ਦਾ ਤਿਹਾਰ ਹੈ ਪਿਆਰ ਸ਼ਾਂਤੀ ਦਾ ਤਿਹਾਰ ਹੈ ਔਰ ਅੱਜ ਮੈਨੂੰ ਮੌਕਾ ਮਿਲਿਆ ਕਿ ਮੈਂ ਮਰੇ ਕੋਲ ਆ ਕੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂ ਮੈਂ ਦੋ ਚਾਰ ਗੱਲਾਂ ਕਰਨੀਆਂ ਨੇ ਇੱਕ ਤਾਂ ਅੱਜ ਈਦ ਦੇ ਮੌਕੇ ਤੇ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ ਕਿ ਮਲੇਰ ਕੋਟਲਾ ਨੂੰ ਇੱਕ ਕਾਲ ਮੈਡੀਕਲ ਕਾਲਜ ਜਿਹੜਾ ਹੈ ਉਹ ਅਪਰੂਵ ਹੋ ਗਿਆ 60 40 ਦੀ ਰੇਸ਼ੋ ਨਾਲ 60 ਪੈ ਜਿਹੜਾ ਸੈਂਟਰ ਦੇ ਨੇ 40 ਪੰਜਾਬ ਦੇ ਨੇ ਫੌਜ ਤੋਂ ਅਸੀਂ ਜ਼ਮੀਨ ਵੀ ਲੈ ਲਈ ਬਸ ਆਉਣ ਵਾਲੇ ਦਿਨਾਂ 'ਚ ਉਹਦਾ ਕੰਮ ਚੱਲ ਪੂਗਾ ਜਿਹਦੇ 'ਚ 100 ਐਮਬੀਬੀ ਇਸ ਦੀਆਂ ਸੀਟਾਂ ਨੇ ਸਾਡੇ ਬੱਚੇ ਇੱਥੇ ਹੀ ਰਹਿ ਕੇ ਡਾਕਟਰੀ ਦੀ ਪੜ੍ਹਾਈ ਕਰਨਗੇ ਤੇ ਜਦੋਂ ਕਾਲਜ ਆਉਂਦਾ ਤਾਂ ਉਹਦੇ ਨਾਲ ਸ਼ਰਤ ਹੁੰਦੀ ਹੈ ਕਿ 150 ਤੋਂ 200 ਬੈੱਡ ਦਾ ਹਸਪੀਟਲ ਵੀ ਬਣਾਉਣਾ ਪੈਂਦਾ ਸੋ ਨਾਲ ਹਸਪੀਟਲ ਵੀ ਜਿਹੜਾ ਉਹ ਅਪਗ੍ਰੇਡ ਹੋਊਗਾ ਹਸਪੀਟਲ ਵੀ ਜਿਹੜਾ ਉਹ ਲੇਟੈਸਟ ਇਕੁਪਮੈਂਟ ਦੇ ਨਾਲ ਲੈਸ ਹੋਊਗਾ ਮਲੇ ਕੋਲਾ ਵਾਸਤੇ ਬਹੁਤ ਸਾਰੇ ਹੋਰ ਪ੍ਰੋਜੈਕਟ ਜਿਹੜੇ ਨੇ ਜਿਵੇਂ ਗਵਰਨਮੈਂਟ ਗਰਲਜ਼ ਕਾਲਜ ਜਿਹੜਾ ਕੁੜੀਆਂ ਦਾ ਕਾਲਜ ਉਹ ਵੀ ਬਿਲਡਿੰਗ ਬਣ ਗਈ ਹੈ ਬਸ ਆਉਣ ਵਾਲੇ ਦਿਨਾਂ 'ਚ ਉੱਥੇ ਪੜ੍ਹਾਈ ਸ਼ੁਰੂ ਹੋ ਜਾਊਗੀ ਤੇ ਕਿਉਂਕਿ ਅਸੀਂ ਐਜੂਕੇਸ਼ਨ ਵੱਲ ਬਹੁਤ ਧਿਆਨ ਦੇ ਰਹੇ ਆਂ ਜੇ ਪੜ੍ਹਾਈ ਲਿਖਾਈ ਹੋਊਗੀ ਤਾਂ ਤਰੱਕੀ ਹੋਊਗੀ ਇਸ ਤੋਂ ਇਲਾਵਾ ਮਲੇਰਕੋਟਲਾ ਨਵਾਂ ਜ਼ਿਲ੍ਹਾ ਬਣਿਆ ਤਾਂ ਨਵੀਆਂ ਬਿਲਡਿੰਗਾਂ ਬਣਨਗੀਆਂ ਡੀਸੀ ਕੰਪਲੈਕਸ ਤਹਿਸੀਲ ਕੰਪਲੈਕਸ ਇਹ ਸਾਰੇ ਬਣ ਕੇ ਨਕਸ਼ੇ ਤਿਆਰ ਨੇ ਪੈਸੇ ਵੀ ਖਾਤਿਆਂ 'ਚ ਆ ਗਏ ਨੇ ਤੇ ਹੁਣ ਤੁਹਾਨੂੰ ਆਪਣੇ ਕੰਮਕਾਰ ਕਰਨ ਲਈ ਕਿਤੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਪੈਣੀ ਮੈਂ ਮਲੇਰਕੋਟਲੇ ਨੂੰ ਕੋਈ ਬਗਾਨਾ ਸ਼ਹਿਰ ਨਹੀਂ ਸਮਝਦਾ ਕਿਉਂਕਿ ਮੈਂ ਇੱਕ ਸਰਕਾਰੀ ਕਾਲਜ ਮਲੇਰ ਕੋਲੇ ਚ ਜਦੋਂ ਕਾਲਜ ਪੜ੍ਹਦਾ ਹੁੰਦਾ ਸੀ ਮੈਂ ਸੁਨਾਮ ਤਾਂ ਬਹੁਤ ਸਾਰੇ ਯੂਥ ਫੈਸਟੀਵਲਾਂ ਚ ਮਲੇਰ ਕੋਲੇ ਤੋਂ ਮੈਂ ਇਨਾਮ ਜਿੱਤੇ ਐ ਟਰੋਫੀਆਂ ਜਿੱਤੀਆਂ ਬਹੁਤ ਸਾਰੇ ਲੋਕ ਖੜੇ ਵੀ ਹੋਣਗੇ ਸਟੇਜ 'ਤੇ ਜਿਨ੍ਹਾਂ ਨੇ ਉਸ ਵੇਲੇ ਦੇਖਿਆ ਹੋਊਗਾ ਸਵਾਜ Eid ਦੇ ਮੌਕੇ ਤੇ ਜਿਹੜਾ ਪੂਰੀ ਦੁਨੀਆ ਦੇ ਵਿੱਚ Eid ਮਨਾਈ ਜਾ ਰਹੀ ਹੈ ਮਲੇਰ ਕੋਲੇ ਦੀ Eid ਜਿਹੜੀ ਉਹ ਖਾਸ ਹੁੰਦੀ ਐ ਅਰੇ ਸ਼ਹਿਰ ਜਿਹੜਾ ਇਹ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ ਜਦੋਂ ਨਵਾਬ ਨੇ ਮਲੇਕੋੜਲੇ ਦੇ ਨਵਾਬ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਹਿਬਜ਼ਾਦਿਆਂ ਨੂੰ ਜਦੋਂ ਚਿੜਿਆ ਜਾ ਰਿਹਾ ਸੀ ਸਰਹੰਤਾ ਹਾ ਦਾ ਨਾਰਾ ਮਾਰਿਆ ਸੀ ਉਸੇ ਕਰਕੇ ਆਪਣੀ ਜਿਹੜੀ ਭਾਈਚਾਰਕ ਸਾਂਝ ਹੈ ਉਹ ਇੰਨੀ ਸਟਰੋਂਗ ਹੈ ਇੰਨੀ ਤਕੜੀ ਹੈ ਕਿ ਇਹਨੂੰ ਕੋਈ ਤੋੜ ਨਹੀਂ ਸਕਦਾ ਔਰ ਪੰਜਾਬ ਦੇ ਵਿੱਚ ਮੈਂ ਪਿਛਲੀ ਵਾਰ ਵੀ ਕਿਹਾ ਸੀ ਅੱਜ ਵੀ ਕਹਿਣਾ ਹਰ ਕਿਸਮ ਦਾ ਬੀਜ ਉਗ ਪੈਂਦਾ ਪਰ ਨਫ਼ਰਤ ਦਾ ਬੀਜ ਪੰਜਾਬ ਚ ਉਗ ਨਹੀਂ ਸਕਦਾ ਔਰ ਨਾ ਹੀ ਅਸੀਂ ਉਗਣ ਦੇਣਾ ਨਫ਼ਰਤ ਦਾ ਬੀਜ ਪੰਜਾਬ ਦੇ ਵਿੱਚ ਐਮਪੀ ਸਾਹਿਬ ਖੜੇ ਨੇ ਕੋਈ ਸੈਂਟਰ ਨਾਲ ਮੰਗ ਹੋਵੇ ਤਾਂ ਅਸੀਂ ਐਮਪੀ ਸਾਹਿਬ ਤੋਂ ਕਰਵਾਉਣੇ ਆ ਤੁਸੀਂ ਆਪ ਚੁਣ ਕੇ ਭੇਜਿਆ ਇਹਨਾਂ ਨੂੰ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਚ ਜਮੀਲੂ ਰਹਿਮਾਨ ਜੀ ਖੜੇ ਨੇ ਵਿਧਾਨ ਸਭਾ ਦੇ ਵਿੱਚ ਕੋਈ ਕੰਮ ਹੋਵੇ ਪੰਜਾਬ ਸਰਕਾਰ ਤੱਕ ਮੇਰੇ ਕੋਲ ਅਕਸਰ ਆਉਂਦੇ ਰਹਿੰਦੇ ਨੇ ਔਰ ਕੋਈ ਖਜ਼ਾਨੇ 'ਚ ਕਮੀ ਨਹੀਂ ਉਹ ਪਹਿਲਾਂ ਵਾਲੇ ਜਿਹੜੇ ਖਜ਼ਾਨਾ ਮੰਤਰੀ ਸੀ ਉਹ ਤਾਂ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਕਹਿ ਕੇ ਤੁਰ ਗਏ ਸਾਨੂੰ 3 ਸਾਲ ਹੋ ਗਏ ਕਦੇ ਨਹੀਂ ਕਿਹਾ ਵੀ ਖਜ਼ਾਨਾ ਖਾਲੀ ਹੈ ਅਸਲ 'ਚ ਖਜ਼ਾਨਾ ਖਾਲੀ ਨਹੀਂ ਹੁੰਦਾ ਉਹਨਾਂ ਦੀ ਨੀਅਤ ਖਾਲੀ ਹੁੰਦੀ ਹੈ ਉਹ ਨੀਤਾਂ ਖਾਲੀ ਨੇ ਤਾਂ ਫਿਰ ਖਜ਼ਾਨਾ ਖਾਲੀ ਹੋ ਜਾਊਗਾ ਜੀ ਨੀਤਾਂ ਨੂੰ ਮਰਾਦਾ ਨੇ ਸੋ ਬੜੇ ادب ਨਾਲ ਬੜੇ ਸਤਿਕਾਰ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਪਹੁੰਚਿਆ ਨੂੰ ਜੀ ਆਇਆਂ ਕਹਿਣਾ ਮੈਨੂੰ ਬੁਲਾ ਕੇ ਇੱਥੇ ਮਾਨ ਸਨਮਾਨ ਦਿੱਤਾ ਕੱਲਾ ਕੱਲਾ ਕਦਮ ਤੁਹਾਡਾ ਚੱਲਿਆ ਹੋਇਆ ਸਾਡੇ ਸਿਰ ਮੱਥੇ ਔਰ ਬੱਸ ਸਟੈਂਡ ਦਾ ਕੰਮ ਮਲੇਰ ਕੋਲਲੇ ਦਾ ਇਸ ਤੋਂ ਲਾਵਾ ਮਲੇਰ ਕੋਲੇ ਦੇ ਆਣੇਦੋਲੇ ਦੇ ਪਿੰਡਾਂ ਦੀਆਂ ਸਾਰੀਆਂ ਸੜਕਾਂ ਮਲੇਰ ਕੋਲੇ ਦੇ ਵਿੱਚ ਬਹੁਤ ਸ਼ਾਨਦਾਰ ਗਰਾਊਂਡ ਖੇਡਣ ਵਾਸਤੇ ਆਲੇ-ਦਾਲੇ ਪਿੰਡਾਂ ਦੇ ਵਿੱਚ ਗਰਾਊਂਡ ਸਫਾਈ ਸ਼ਹਿਰ ਦੀ ਸਾਰੀਆਂ ਸਾਡੇ ਉਂਗਲਾਂ ਤੇ ਗਿਣੀਆਂ ਪਈਆਂ ਨੇ ਅੱਜ 2 ਸਾਲ ਪਏ ਆ ਆਪਣੀ ਸਰਕਾਰ ਦੇ ਉਹਨਾਂ 2 ਸਾਲਾਂ 'ਚ ਬਹੁਤ ਸਾਰੇ ਕੰਮ ਜਿਹੜੇ ਨੇ ਕਿਉਂਕਿ ਜ਼ਿਲ੍ਹਾ ਨਵਾਂ ਬਣਿਆ ਇਸ ਕਰਕੇ ਸਭ ਕੁਝ ਲੇਟੈਸਟ ਹੀ ਬਣਾਵਾਂਗੇ ਪੁਰਾਣੇ ਨਕਸ਼ੇ ਨਹੀਂ ਬਣਾਉਂਦੇ ਹੁਣ ਉਹ ਲਾਲ ਜਿਹਾ ਇੱਟਾਂ ਵਾਲੇ ਹੁਣ ਤਾਂ ਵਧੀਆ ਸੋਨੇ ਸ਼ੀਸ਼ੇ ਵਾਲੇ ਦਫ਼ਤਰ ਬਣਾਵਾਂਗੇ ਲੇਟੈਸਟ ਜਿਹੜੇ ਅਗਲੇ 40 ਸਾਲ ਤੱਕ ਅੰਗਲਿਸ਼ ਕਦੇ ਰਹਿਣ ਸੋ ਇਸ ਕਰਕੇ ਲਗਭਗ 150 ਤੋਂ 200 ਕਰੋੜ ਮਲੇ ਕੋਲੇ ਵਾਸਤੇ ਸਾਡੇ ਅਮਰਗੜ ਦੇ ਐਮਐਲਏ ਸਾਹਿਬ ਖੜੇ ਨੇ ਜਨਮਾਜਰਾ ਸਾਹਿਬ ਅਮਰਗੜ ਕੰਪਲੈਕਸ ਵੀ ਬਣਾਉਣਾ ਹੈ ਔਰ ਅਮਰਗੜ ਦੇ ਵਿੱਚ ਤਹਿਸੀਲ ਕੰਪਲੈਕਸ ਬਣਨਾ ਹੈ ਸੜਕਾਂ ਬਣਨੀਆਂ ਨੇ ਆ ਜਿਹੜੀ ਜਰਗ ਰੌਣੀ ਵਾਲੀ ਹੈਗੀ ਆ ਸੜਕ ਥੋੜੇ ਜਿਹੇ ਦਿਨਾਂ ਚ ਇਹ ਵੀ ਕੰਪਲੀਟ ਹੋ ਜਾਊਗੀ ਖੰਨੇ ਵਾਲੀ ਜਿਹੜੀ ਰੋਡ ਹੈ ਸੋ ਕਿਸੇ ਕਿਸਮ ਦੀ ਕੋਈ ਸਲਾਹ ਕਿਸੇ ਕਿਸਮ ਦੀ ਕੋਈ ਤੁਹਾਡੇ ਵੱਲੋਂ ਸੁਜੈਸ਼ਨ ਤੁਹਾਡੇ ਵੱਲੋਂ ਕੋਈ ਸਰਕਾਰ ਵਾਸਤੇ ਕੋਈ ਸੁਝਾ ਹੋਵੇ ਤਾਂ ਜਦੋਂ ਮਰਜੀ ਐਮਐਲਏ ਸਾਹਿਬ ਨੂੰ ਡਿਪਟੀ ਕਮਿਸ਼ਨਰ ਨੂੰ ਐਸਐਸਪੀ ਨੂੰ ਸਾਨੂੰ ਦੱਸ ਦਿਓ ਔਰ ਨਸ਼ਿਆਂ ਦੇ ਵਿਰੁੱਧ ਬੋਲਿਆ ਵੀ ਜਾ ਰਿਹਾ ਸੀ ਅੱਜ ਇਸ ਪਵਿੱਤਰ ਇਤਗਾਹ ਚੋਂ ਕਿ ਨਸ਼ਿਆਂ ਦੇ ਵਿਰੁੱਧ ਅਸੀਂ ਯੁੱਧ ਛੇੜਿਆ ਹੋਇਆ ਹੈ ਤੁਹਾਡੇ ਸਹਿਯੋਗ ਦੀ ਲੋੜ ਹੈ ਬਸ ਤੁਸੀਂ ਸਾਨੂੰ ਦੱਸ ਦੋ ਕਿ ਕਿੱਥੇ ਨਸ਼ਾ ਵਿਕਦਾ ਹੈ ਕੌਣ ਵੇਚਦਾ ਹੈ ਬਾਕੀ ਕੰਮ ਸਾਡਾ ਹੈ ਉਹਨਾਂ ਨੂੰ ਫੜਨਾ ਔਰ ਨਸ਼ੇ ਨਾਲ ਕਿਸੇ ਦੇ ਘਰ ਬਰਬਾਦ ਕਰਕੇ ਆਪਣੀਆਂ ਜਿਹੜੀਆਂ ਕੋਠੀਆਂ ਪਾਈਆਂ ਉਹਨਾਂ ਤੇ ਤਾਂ ਬਲਡੋਜ਼ਰ ਚੱਲੂਗਾ ਔਰ ਚੱਲ ਵੀ ਰਿਹਾ ਕਿਉਂਕਿ ਕਿਸੇ ਦਾ ਘਰ ਬਰਬਾਦ ਕਰਕੇ ਆਪਣਾ ਘਰ ਆਪਣੀਆਂ ਕੋਠੀਆਂ ਪਾ ਕੇ ਤੁਸੀਂ ਕਿਵੇਂ ਰਹਿ ਸਕਦੇ ਹੋ ਸੋ ਭ੍ਰਿਸ਼ਟਾਚਾਰ ਦੇ ਵਿਰੁੱਧ ਲਹਿਰ ਛੇੜੀ ਹੋਈ ਹੈ ਪਿੱਛੇ ਜੇ ਤੁਸੀਂ ਦੇਖਿਆ ਸੀ ਤਹਿਸੀਲਾਂ 'ਚ ਭ੍ਰਿਸ਼ਟਾਚਾਰ ਦੀਆਂ ਸ਼ਿਕਾਇਤਾਂ ਸੀ ਰੀਸਟਰੀਆਂ ਕਰਾਉਣ ਦੇ ਪੈਸੇ ਮੰਗਦੇ ਸੀ ਸਾਰੇ ਹੀ ਸਿਸਟਮ ਬਦਲ ਕੇ ਰੱਖਤਾ ਜੀ ਮਲੇਰ ਕੋਟੇ ਵਾਲਾ ਪਠਾਨ ਕੋਟਲਾ ਤਾਂ ਪਠਾਨ ਕੋਟ ਵਾਲਾ ਫਾਜ਼ਲ ਕਾਲਾ ਤਾਂ ਫਾਜ਼ਲ ਕਾਲਾ ਮਹੱਲੀ ਫਿਰਦਾ ਮਹੱਲੀ ਵਾਲਾ ਇੱਧਰ ਫਿਰੋਜ਼ਪੁਰ ਕੰਨੀ ਫਿਰਦਾ ਸਾਰੇ ਜਿਹੜੇ 1 ਰੁਪਈਆ ਵੀ ਜੇ ਤੁਹਾਡੇ ਤੋਂ ਕੋਈ ਲੈ ਜੇ ਤੁਸੀਂ ਸਾਨੂੰ ਦੱਸ ਦਿਓ ਬਾਕੀ ਕੰਮ ਸਾਡਾ ਹੈ ਕਿਉਂਕਿ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਜਿਹੜਾ ਖਾਊਗਾ ਉਹਨੂੰ ਅਸੀਂ ਛੱਡਾਂਗੇ ਨਹੀਂ ਤੁਹਾਡੇ ਕਿਹੜਾ ਝਾੜਾ ਨੂੰ ਲੱਗਦੇ ਆ ਬੜੀ ਮਿਹਨਤ ਕਰਕੇ ਪੈਸੇ ਕਮਾਉਣੇ ਹੋ ਡਬਲ ਡਬਲ ਸ਼ਿਫਟਾਂ ਲਾਉਨੇ ਹੋ ਤੁਸੀਂ ਫਿਰ ਕਿਤੇ ਜਾ ਕੇ ਤੁਸੀਂ ਘਰ ਦਾ ਗੁਜ਼ਾਰਾ ਕਰਦੇ ਹੋ ਸੋ ਇਸ ਕਰਕੇ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੇ ਵਿਕਾਸ ਦੇ ਕੰਮਾਂ ਦਾ ਅਨਾਉਂਸਮੈਂਟ ਹੋਊਗੀ ਪਿੰਡਾਂ ਨੂੰ ਜਿਹੜੀਆਂ ਬੱਸਾਂ ਬੰਦ ਹੋ ਗਈਆਂ ਮਿੰਨੀ ਬੱਸਾਂ ਉਹ ਸ਼ੁਰੂ ਕਰਨ ਲੱਗਿਆ ਦੁਬਾਰੇ ਕਿਉਂਕਿ ਪਿੰਡਾਂ 'ਚ ਤਾਂ ਬੱਸਾਂ ਜਾਣੋ ਹਾਟੀ ਗਈਆਂ ਰਵਾਜ਼ ਹੀ ਖਤਮ ਕਰਤਾ ਇਹਨਾਂ ਨੇ ਤਾਂ ਮਿੰਨੀ ਬੱਸਾਂ ਦੇ ਪਰਮਟ ਵੀ ਅਸੀਂ ਬੇਰੁਜ਼ਗਾਰਾਂ ਨੂੰ ਹੀ ਦੇ ਰਹੇ ਹਾਂ ਤੁਸੀਂ ਆਓ ਅਪਲਾਈ ਕਰੋ ਦੋ ਜਾਣੇ ਚਾਰ ਜਾਣੇ ਮਿਲ ਕੇ ਮਿੰਨੀ ਬੱਸ ਦਾ ਪਰਮਿਟ ਅਪਲਾਈ ਕਰੋ ਕੋਈ ਸਪਾਰਸ਼ ਨਹੀਂ ਚੱਲੂਗੀ ਕੋਈ ਪੈਸਾ ਨਹੀਂ ਚੱਲੂਗਾ ਤੁਹਾਨੂੰ ਅਸੀਂ ਗਵਰਨਮੈਂਟ ਵੱਲੋਂ ਘੱਟ ਰੇਟਾਂ ਤੇ ਮਿੰਨੀ ਬੱਸ ਵੀ ਪ੍ਰੋਵਾਈਡ ਕਰਾ ਕੇ ਦੇਵਾਂਗੇ ਤਾਂ ਕਿ ਤੁਸੀਂ ਆਪਣਾ ਰੋਜ਼ਗਾਰ ਤੋਰ ਸਕੋ ਸੋ ਅੱਜ ਬਹੁਤ ਖੁਸ਼ੀ ਹੈ ਮੈਨੂੰ ਕਿੰਨੀ ਭਾਰੀ ਗਿਣਤੀ ਚ ਤੁਸੀਂ ਆ ਕੇ ਸਾਡਾ ਇਸਤੇਮਾਲ ਇਸਤੇਕਬਾਲ ਕੀਤਾ ਹੈ और मैं तो यही कहूंगा कि जो बसते रहो लोगों को अक्सर कहते सुना है जिंदा रहे तो फिर मिलेंगे लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे तो मिलते गिलते रमांगे परमात्मा थानू तंदुरुस्त रखे ਪਰਮਾਤਮਾ ਤੁਹਾਡੇ ਘਰਾਂ ਚ ਬਰਕਤਾਂ ਪਾਵੇ ਤਰੱਕੀਆਂ ਹੋਣ ਬਹੁਤ-ਬਹੁਤ ਤੁਹਾਨੂੰ ਮੁਬਾਰਕਾਂ Eid ਦੀਆਂ ਇੱਕ ਵਾਰ ਫੇਰ ਔਰ ਇਹੀ ਦੁਆ ਕਰਦਾ ਕਿ ਤੁਹਾਡੇ ਘਰਾਂ ਚ ਚੁੱਲ੍ਹੇ ਜਿਹੜੇ ਨੇ ਉਹ ਵੱਲਦੇ ਰਹਿਣ ਔਰ ਤਰੱਕੀਆਂ ਹੁੰਦੀਆਂ ਰਹਿਣ ਆਮੀਨ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਮਿਹਰਬਾਨ ਵਾਲਿकुम अस्ਸਲਾਮ ਵਾਲੇਕੁਮ ਮੇਰੀ ਮੇਰੇ ਤਰਫੋਂ ਸਤਿ ਸ੍ਰੀ ਅਕਾਲ ਜੀ ਹੰਦੇ ਬਸਦੇ ਰਹੋ ਬਹੁਤ-ਬਹੁਤ ਧੰਨਵਾਦ